ਕਦੇ ਬੂਟੇ ਅਸੀਂ ਟੋਏ ਪੱਟ ਕੇ ਛੋਟੇ ਛੋਟੇ ਲਾਏ ਸੀ, ਇੰਨਾ ਖਾਲ ਟੁੱਟ ਗਿਆ, ਇਹ ਹਾਲਤ ਬਣ ਗਈ ਇਹਦੀ। ਮਿਹਨਤ ਕਰਦੇ ਰਹੋ, ਕੋਸ਼ਿਸ਼ ਕਰਦੇ ਰਹੋ, ਸੱਚੀ ਨੀਤ ਨਾਲ, ਸੱਚੇ ਮਨ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤਕਰੀਬਨ 4:30 ਦਾ ਟਾਈਮ ਹੈ ਤੇ ਇਸ ਟਾਈਮ ਆਪਾਂ ਆਪਣੇ ਬਾਗ 'ਚ। ਸੋ ਅੱਜ ਸਾਰਾ ਦਿਨ ਘਰੇ ਹੀ ਸੀ ਤੇ ਕਿਤੇ ਜਾਣ ਦਾ ਸਬੱਬ ਨਹੀਂ ਬਣਿਆ। ਸੋ ਹੁਣ ਆਪਾਂ ਸੋਚਿਆ ਵੀ ਚਲੋ ਖੇਤ ਘੁੰਮ ਕੇ ਆਉਣੇ ਆ। ਸੋ ਉਸ ਦਿਨ ਐਤਵਾਰ ਨੂੰ ਆਪਾਂ ਪਾਣੀ ਲਾ ਕੇ ਗਏ ਸੀ ਤੇ ਪਾਣੀ ਲਾਉਣ ਤੋਂ ਬਾਅਦ ਰਾਤ ਨੂੰ ਇਸ ਖਾਲ ਤੇ ਪਾਣੀ ਚੱਲਦਾ, ਉਹ ਖਾਲ ਟੁੱਟ ਗਿਆ ਤੇ ਆਹ ਚਾਰ ਲਾਈਨਾਂ ਜਿਹੜੀਆਂ ਬਾਗ ਦੀਆਂ ਸਿਰੇ ਤੱਕ ਇਹ ਲੱਗ ਗਈਆਂ ਤੇ ਫਿਲਹਾਲ ਚਾਰ ਪਰਲੇ ਪਾਸੇ ਰਹਿ ਗਈਆਂ, ਵਾਰੀ ਆਊਗੀ ਆਪਾਂ ਉਦੋਂ ਲਾ ਦਾਂਗੇ। ਆਹ ਦੇਖੋ, ਇੰਨਾ ਖਾਲ ਟੁੱਟ ਗਿਆ, ਇਹ ਹਾਲਤ ਬਣ ਗਈ ਇਹਦੀ। ਇਹਦੇ ਵਿੱਚ ਇੱਥੇ ਮੋਰਾ ਤੇ ਇਹ ਆਪਾਂ ਠੀਕ ਵੀ ਕਰਾਂਗੇ। ਤੇ ਫਿਲਹਾਲ ਪਾਣੀ ਲੱਗਣ ਤੋਂ ਬਾਅਦ ਬੂਟਿਆਂ ਦਾ ਹਾਲਤ, ਆਹ ਡਾਹਣੇ ਆ ਜਿਹੜੇ, ਇਹਨਾਂ ਨੂੰ ਸਪੋਰਟਾਂ ਲਾਉਣੀਆਂ ਪੈਣਗੀਆਂ ਕਿਉਂਕਿ ਇਹ ਨਾ ਸਪੋਰਟਾਂ ਲੱਗੀਆਂ ਤਾਂ ਇਹ ਟੁੱਟ ਜਾਣਗੇ। ਇਹਦੇ ਵਿੱਚ ਵੀ ਬਹੁਤ ਓਵਰ ਫਰੂਟਿੰਗ ਆ ਕਈ ਬੂਟਿਆਂ ਦੇ। ਆਹ ਵੇਖੋ, ਆਹ ਚਾਰ ਲਾਈਨਾਂ ਲੱਗ ਗਈਆਂ, 1, 2, 3 ਤੇ 4। ਪਰਲੇ ਪਾਸੇ ਪੰਜ ਲਾਈਨਾਂ ਸੁੱਕੀਆਂ ਪਈਆਂ। ਸੋ ਆਪਾਂ ਜਦੋਂ ਇਸ ਵਾਰੀ ਐਤਵਾਰ ਨੂੰ ਪਾਣੀ ਲਾਵਾਂਗੇ, ਉਹ ਪੰਜ ਲਾਈਨਾਂ 'ਚ ਪਾਣੀ ਛੱਡ ਦਾਂਗੇ, ਸਿੱਧਾ ਚਾ ਵੜੂਗਾ ਬਸ। ਇੱਕ ਕਿੱਲਾ ਉੱਧਰ ਰਹਿੰਦਾ, ਉਹ ਵੀ ਲਾਵਾਂਗੇ। ਸੋ ਆਹ ਵੇਖੋ, ਆਹ ਕੇਰ ਚੁਗੀ ਪਈ। ਇਹ ਕੰਡੀਸ਼ਨ ਹੈ ਬਾਗ ਦੀ। ਦੇਖੋ, ਆਹ ਚੁਗੀ ਪਈ ਕੇਰ। ਸੋ ਪਰਮਾਤਮਾ ਦੀ ਕਿਰਪਾ ਨਾਲ ਫਲ ਬਹੁਤ ਜ਼ਿਆਦਾ ਹੈ। ਉਹ ਦੇਖੋ, ਟੀਸੀ ਤੱਕ ਫਲ ਹੈ। ਆਹ ਦੇਖੋ, ਬਾਗ ਨੂੰ ਅੰਦਰ ਦਾ ਫਲ ਬਹੁਤ ਹੈ।
ਆ ਇੱਧਰ ਲਾਈਨਾਂ ਸੁੱਕੀਆਂ ਕਿਉਂਕਿ ਇਹਨਾਂ ਨੂੰ ਪਾਣੀ ਹਜੇ ਨਹੀਂ ਲੱਗਿਆ, ਉਧਰ ਪਾਣੀ ਲੱਗ ਗਿਆ। ਜਿਵੇਂ ਹੀ ਪਾਣੀ ਲੱਗ ਜਾਂਦਾ ਬਾਗ ਨੂੰ, ਕਿੰਨੂ 'ਚ ਰਸ ਪੈਣਾ ਸ਼ੁਰੂ ਹੋ ਜਾਂਦਾ ਤੇ ਬੂਟਿਆਂ 'ਚ ਡਾਹਣੇ ਪਾਟਣੇ ਸ਼ੁਰੂ ਹੋ ਜਾਂਦੇ ਆ, ਲਮਕਣੇ ਸ਼ੁਰੂ ਹੋ ਜਾਂਦੇ ਆ। ਆਹ ਦੇਖੋ, ਆਹ ਡਾਹਣੇ ਲਮਕਣੇ ਸ਼ੁਰੂ ਹੋ ਗਏ ਨਾ। ਪਾਣੀ ਇਸ ਟਾਈਮ ਬਾਗ ਨੂੰ ਇੱਕ ਪਾਣੀ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਇੱਕ ਤਾਂ ਇਹਦਾ ਜਿਹੜੀ ਰੁੱਤ ਬਦਲਦੀ ਹੈ ਉਹਦਾ ਟੈਂਪਰੇਚਰ ਨੂੰ ਮੇਨਟੇਨ ਰੱਖਦਾ ਤੇ ਇੱਕ ਜਿਹੜੀ ਰਾਤ ਨੂੰ ਠੰਡ ਪੈਂਦੀ ਹੈ, ਦਿਨੇ ਗਰਮੀ ਪੈਂਦੀ ਹੈ, ਦਿਨੇ ਗਰਮੀ ਹੈ ਜਿਹੜੀ ਉਹ ਟੈਂਪਰੇਚਰ ਨੂੰ ਸੈੱਟ ਰੱਖਦਾ, ਜਿਹਦੇ ਨਾਲ ਬਾਗ ਦੇ ਵਿੱਚ ਇੱਕੋ ਜਿਹਾ ਮੌਸਮ ਬਣਿਆ ਰਹਿੰਦਾ ਵੀ ਬਾਗ ਦੇ ਨਾ ਤਾਂ ਜ਼ਿਆਦਾ ਗਰਮੀ ਪੈਂਦੀ ਹੈ ਤੇ ਨਾ ਜ਼ਿਆਦਾ ਠੰਡ ਲੱਗਦੀ ਹੈ। ਬੈਲੈਂਸ ਬਣਿਆ ਰਹਿੰਦਾ ਇਹਦਾ ਆਪਦਾ। ਤੇ ਸੋ ਆਹ ਦੇਖੋ, ਇਹਦੇ ਤਾਂ ਸਾਰੇ ਡਾਹਣੇ ਕਿਵੇਂ ਹੋ ਗਏ। ਇਹ ਓਵਰ ਫਰੂਟਿੰਗ ਨਾਲ ਹੋ ਜਾਂਦੇ ਆ। ਤੁਸੀਂ ਯਕੀਨ ਨਹੀਂ ਮੰਨੋਗੇ, ਆਹ ਦੇਖੋ, ਇਸ ਬੂਟੇ ਤੇ ਤਕਰੀਬਨ 2 ਕੁਇੰਟਲ ਤੋਂ ਉੱਪਰ ਫਲ ਹੋਣਾ। ਜੇ ਇਹਨੂੰ ਸਪੋਰਟਾਂ ਨਾ ਲੱਗੀਆਂ, ਇਹਨੇ ਟੁੱਟ ਜਾਣਾ। ਆਹ ਦੇਖੋ ਕਿੰਨਾ ਜ਼ਿਆਦਾ ਫਲ ਹੈ। ਆਹ ਬੂਟੇ ਤੇ ਵੀ ਸਪੋਰਟਾਂ ਨਾ ਲੱਗੀਆਂ, ਇਹਨੇ ਟੁੱਟ ਜਾਣਾ। ਆਪਾਂ ਬੂਟਿਆਂ ਦੀ ਜ਼ਿਆਦਾ ਕਾਂਟ ਛਾਂਟ ਨਹੀਂ ਕਰਦੇ, ਇਸ ਲਈ ਇਹਨਾਂ ਦੇ ਅੰਦਰ ਬੈਲੈਂਸ ਜਿਹਾ ਬਣਿਆ ਹੋਇਆ ਹੈ ਵੀ ਇਹਨਾਂ ਟੁੱਟਦੇ ਨਹੀਂ ਬੂਝੇ, ਵੀ ਕੋਈ ਵਿਰਲੀ 100 ਚੋਂ ਇੱਕ ਅੱਧਾ ਡਾਹਣਾ ਪਾਟ ਕੇ ਥੱਲੇ ਡਿੱਗਦਾ, ਨਹੀਂ ਤਾਂ ਲਗਭਗ ਡਾਹਣੇ ਆ ਜਿਹੜੇ ਉਹ ਆਪਦਾ ਵਜ਼ਨ ਹੈ ਜਿਹੜਾ ਉਹ ਸਹਿ ਲੈਂਦੇ ਆ। ਆਹ ਦੇਖੋ ਬੂਟਿਆਂ ਦੀ ਕੁਆਲਿਟੀ ਬਹੁਤ ਸਿਰਾ ਚ, ਬਹੁਤ ਕੁਆਲਿਟੀ ਕੀ, ਇਹਨਾਂ ਨੂੰ ਵਜ਼ਨ ਬਹੁਤ ਆਉਂਦਾ। ਪਿਛਲੀ ਵਾਰੀ ਵੀ ਬਹੁਤ ਆਇਆ ਸੀ। ਆਹ ਦੇਖੋ, ਇੰਨਾ ਕਦੇ ਕਿੰਨੂ ਤੁਸੀਂ ਦੇਖਿਆ ਹੋਣਾ ਇੱਕ ਬੂਟੇ ਨੂੰ ਲੱਗਿਆ, ਕਿੰਨਾ ਕਿੰਨੂ ਲੱਗਿਆ। ਇਹ ਤਕਰੀਬਨ ਇੱਕ ਬੂਟੇ ਦੇ 10-10, 12-12 ਕਰੇਟ ਕਿੰਨੂ ਹੋਣਾ।
ਆਹ ਦੇਖੋ, ਆਹ ਵੇਖੋ, ਪਾਟਿਆ ਪਿਆ ਬੂਝਾ। ਪਿਛਲੀ ਵਾਰੀ ਉੱਧਰ ਜਿਹੜੇ ਫਲ ਸੀ ਉਹ ਬਹੁਤ ਜ਼ਿਆਦਾ ਸੀ ਉਸ ਸਾਈਡ, ਅਗਾਂਹ ਤੁਰੇ ਜਾਵਾਂਗੇ। ਤੇ ਇਸ ਵਾਰੀ ਇਸ ਸਾਈਡ ਜ਼ਿਆਦਾ ਹੈ, ਇਸ ਸਾਈਡ ਪਿਛਲੀ ਵਾਰੀ ਘੱਟ ਸੀ। ਇਸ ਸਾਈਡ ਹੈ ਹੁਣ, ਇਸ ਵਾਰੀ ਇਸ ਸਾਈਡ ਘੱਟ ਹੈ, ਕਿਉਂਕਿ ਉੱਥੇ ਤਾਂ ਕਿੰਨੇ ਪਾਟ ਰਹੇ ਸੀ ਬੂਟੇ। ਇੱਥੇ ਬਸ ਸਿੱਧਾ ਬੈਲੈਂਸ ਜਿਹਾ ਹਿਸਾਬ ਸਿਰ ਦਾ ਫਲ ਹੈ, ਨਜਾਇਜ਼ ਫਲ ਨਹੀਂ ਹੈ ਇਸ ਇੱਧਰਲੀ ਸਾਈਡ। ਉੱਧਰ ਤਾਂ ਬਹੁਤ ਜ਼ਿਆਦਾ ਫਲ ਸੀ, ਕਿਉਂਕਿ ਉੱਧਰ ਪਿਛਲੀ ਵਾਰੀ ਫਲ ਨਹੀਂ ਸੀ। ਇੱਧਰ ਸਾਹਮਣੇ ਸੂਰਜ ਪਈ ਜਾਂਦਾ ਅੱਖਾਂ 'ਚ। ਇਹ ਜਦੋਂ ਪੱਕ ਕੇ ਪੂਰੇ ਸੰਧੂਰੀ ਰੰਗ ਦੇ ਹੋ ਜਾਂਦੇ ਆ ਉਦੋਂ। ਆਹ ਦੇਖੋ, ਇਹਦੇ ਵਿੱਚ ਕੁਛ ਮੱਖੀਆਂ ਆਈਆਂ। ਆਪਾਂ ਜਿਹੜੇ ਫਰੂਟ ਫਲਾਈ ਟਰੈਪ ਲਾਏ ਸੀ ਨਾ, ਇਹਦੇ ਵਿੱਚ ਕੁਛ ਮੱਖੀਆਂ ਆਈਆਂ, ਮਰੀਆਂ ਵਿੱਚ। ਇੱਧਰ ਥੋੜ੍ਹਾ ਜਿਹਾ ਅਟੈਕ ਹੈਗਾ ਫਰੂਟ ਫਲਾਈ ਦਾ। ਆਹ ਦੇਖੋ, ਕਈ ਬੂਟਿਆਂ ਨੂੰ ਬਹੁਤ ਜ਼ਿਆਦਾ ਫਲ ਹੈ। ਇਹ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਇਹਨਾਂ ਦੀ। ਆਹ ਕਿੰਨੂ ਦੀ ਕੁਆਲਿਟੀ ਬਹੁਤ ਵਧੀਆ। ਇਹ ਲਗਭਗ ਹੁਣ ਵੀ ਖਾਣ 'ਚ ਨਾ ਮਿੱਠਾ ਹੋਊਗਾ। ਆਹ ਦੇਖੋ ਕਿੰਨੂ। ਆਹ ਦੇਖੋ। ਸੋ ਵਧੀਆ ਲੱਗਦਾ। ਆਹ ਦੇਖੋ ਸੂਰਾਂ ਦਾ, ਸੂਰ ਥੱਲੇ ਫਿਰ ਕੇ ਐਂ ਪੱਟਦੇ ਆ, ਜਿੱਥੇ ਪਾਣੀ ਲੱਗ ਜਾਂਦਾ ਨਾ ਬੂਟਿਆਂ ਦੇ ਥੱਲੇ, ਐਂ ਪੱਟਣਾ ਸ਼ੁਰੂ ਕਰ ਦਿੰਦੇ ਆ ਟੋਏ। ਸੋ ਆਹ ਆ ਗਿਆ ਉਹੀ ਖਾਲ, ਉਹ ਆਪਣੀ ਪੁਲੀ ਆ ਗਈ। ਤੇ ਇੱਧਰ ਇਹ ਵਾਹਣ ਨਰਮੇ ਵਾਲਾ, ਇਹਦੇ 'ਚ ਬਾਗ ਬੂਗ ਨਹੀਂ ਲੱਗਿਆ। ਸੋ ਆਹ ਦੇਖੋ, ਆਹ ਇੱਧਰ ਫਿਰ ਪਾਣੀ, ਇੱਧਰ ਉੱਧਰੋਂ ਟੁੱਟ ਕੇ ਪਾਣੀ ਆ ਗਿਆ। ਇੱਧਰ ਤਿੰਨ ਲਾਈਨਾਂ ਲੱਗ ਗਈਆਂ।
ਉੱਧਰ ਵੀ ਦੋ ਲਾਈਨਾਂ ਲੱਗ ਗਈਆਂ, ਆਹ ਰਹਿੰਦਾ, ਇਸ ਵਾਰੀ ਲੱਗ ਜੂਗਾ। ਸੋ ਆਪਾਂ ਇਹਨੂੰ ਵਧੀਆ ਵਾਹ ਦਾਂਗੇ, ਵਾਹਿਆ ਪਿਆ ਰਹੂਗਾ। ਇਹਦੇ ਵਿੱਚ ਵੀ ਨਹੀਂ ਕੋਈ ਫਰੂਟ ਫਲਾਈ ਆਈ। ਸੋ ਵਧੀਆ ਲੱਗਦਾ ਬਾਗ 'ਚ ਆ ਕੇ, ਮਨ ਨੂੰ ਸੰਤੁਸ਼ਟੀ ਜਿਹੀ ਹੋ ਜਾਂਦੀ ਹੈ। ਐਂ ਹੋ ਜਾਂਦਾ ਵੀ ਚਲੋ ਆਪਣੇ ਬਾਗ 'ਚ ਆ ਕੇ ਗੇੜਾ ਮਾਰ ਕੇ ਜਾਂਦੇ ਹਾਂ, ਕਿਉਂਕਿ ਜਦੋਂ ਮਿਹਨਤ ਨੂੰ ਤੁਹਾਡੀ ਨੂੰ ਫਲ ਲੱਗਦਾ ਤਾਂ ਬੰਦੇ ਨੂੰ ਅੰਦਰੋਂ ਵੀ ਖੁਸ਼ੀ ਹੁੰਦੀ ਹੈ। ਆਹ ਦੇਖੋ, ਕਦੇ ਬੂਟੇ ਅਸੀਂ ਟੋਏ ਪੱਟ ਕੇ ਛੋਟੇ ਛੋਟੇ ਲਾਏ ਸੀ ਤੇ ਅੱਜ ਜਦੋਂ ਵੱਡੇ ਹੋ ਕੇ ਐਡੇ ਐਡੇ ਫਲ, ਇੰਨਾ ਜ਼ਿਆਦਾ ਕਿੰਨੂ ਲੱਗਦਾ, ਫਿਰ ਐਂ ਲੱਗਦਾ ਵੀ ਯਾਰ ਬੰਦਾ ਮਿਹਨਤ ਕਰਦਾ ਤਾਂ ਉਹਦੀ ਮਿਹਨਤ ਦਾ ਫਲ ਉਹਨੂੰ ਜ਼ਰੂਰ ਮਿਲਦਾ। ਕਦੇ ਵੀ ਕੋਈ ਵੀ ਕੰਮ ਕਰੋਗੇ ਤੁਸੀਂ, ਪਹਿਲੇ ਦਿਨ ਤੇ ਜਦੋਂ ਤੁਸੀਂ ਕਾਮਯਾਬ ਹੋਵੋਗੇ ਲਾਸਟ ਦਿਨ, ਉਸ ਦਿਨ ਤੋਂ ਉਸ ਦਿਨ ਤੱਕ ਦਾ ਸਫ਼ਰ ਬਹੁਤ ਔਖਾ ਹੁੰਦਾ ਹੈ, ਪਰ ਬੰਦਾ ਲੱਗਿਆ ਰਵੇ ਤਾਂ ਕੁਛ ਨਾ ਕੁਛ ਅਚੀਵ ਕਰਕੇ ਹੀ ਹਟਦਾ। ਸੋ ਜੇ ਆਪਾਂ ਪਹਿਲੇ ਦਿਨ ਸ਼ੁਰੂ ਕਰਕੇ 10 ਦਿਨਾਂ ਬਾਅਦ ਕਹੀਏ ਵੀ ਯਾਰ ਸਾਨੂੰ ਕੁਛ ਆਊਟਪੁੱਟ ਨਹੀਂ ਮਿਲਿਆ, ਤੇ ਉਹ ਚੀਜ਼ ਨੂੰ ਕਹੀਏ ਬਕਵਾਸ ਹੈ। ਨਹੀਂ, ਪਹਿਲੇ ਦਿਨ ਤੁਸੀਂ ਡਿਸਾਈਡ ਨਹੀਂ ਕਰ ਸਕਦੇ ਕੋਈ ਵੀ ਚੀਜ਼ ਨੂੰ। ਸੋ ਲੱਗੇ ਰਹੋ, ਹਰੇਕ ਚੀਜ਼ 'ਚ ਘਾਟੇ ਵਾਧੇ, ਨਫਾ ਨੁਕਸਾਨ ਹੁੰਦਾ ਰਹਿੰਦਾ, ਪਰ ਕਦੇ ਵੀ ਕਿਸੇ ਚੀਜ਼ ਤੋਂ ਗਿਵ ਅਪ ਨਾ ਕਰੋ। ਜਿਹੜੀ ਚੀਜ਼ ਤੁਹਾਨੂੰ ਅੱਜ ਕਮਾਈ ਦਿੰਦੀ ਹੈ, ਜੇ ਉਹ ਕੱਲ੍ਹ ਨੂੰ ਤੁਹਾਡੇ ਤੋਂ 2 ਰੁਪਈਏ ਉੱਤੇ ਲਵਾ ਵੀ ਲਊਗੀ ਤਾਂ ਕੋਈ ਗੱਲ ਨਹੀਂ, ਉਹਨੇ ਕਦੇ ਤਾਂ ਤੁਹਾਨੂੰ ਕਮਾਈ ਦਿੱਤੀ ਹੈ ਨਾ। ਇਸ ਲਈ ਜ਼ਿੰਦਗੀ 'ਚ ਕਦੇ ਵੀ ਗਿਵ ਅਪ ਨਾ ਕਰੋ, ਲੱਗੇ ਰਹੋ, ਕਿਉਂਕਿ ਪਹਿਲੇ ਦਿਨ ਤੋਂ ਲਾਸਟ ਦਿਨ ਤੱਕ ਦਾ ਸਫ਼ਰ ਹੁੰਦਾ ਜਿਹੜਾ, ਉਹ ਸੌਖਾ ਨਹੀਂ ਹੁੰਦਾ। ਉਹ ਜੇ ਆਪਾਂ ਲੱਗੇ ਰਵਾਂਗੇ ਤਾਂ ਕੁਛ ਨਾ ਕੁਛ, ਕੁਛ ਨਾ ਕੁਛ, ਕਾਮਯਾਬ ਨਾ ਹੋਵਾਂਗੇ ਤਾਂ ਸਿੱਖਣ ਨੂੰ ਜ਼ਰੂਰ ਕੁਛ ਮਿਲੂਗਾ। ਹਰੇਕ ਬੂਟੇ ਨੂੰ ਜਿਵੇਂ ਆਪਾਂ ਇਨਸਾਨ ਨੂੰ ਇਨਸਾਨ ਜਾਣਦਾ, ਉਸੇ ਤਰ੍ਹਾਂ ਮੈਂ ਹਰੇਕ ਬੂਟੇ ਨੂੰ ਚੰਗੀ ਤਰ੍ਹਾਂ ਕੋਲਿਓਂ ਦੇਖਿਆ ਹੋਇਆ।
ਸੋ ਤਾਂ ਕੋਈ ਵੀ ਚੀਜ਼ ਤੁਹਾਨੂੰ ਘਾਟਾ ਨਹੀਂ ਦਿੰਦੀ। ਜੇ ਦੇਊਗੀ ਵੀ, ਪਰ ਤੁਹਾਡੀ ਨੀਅਤ ਸੱਚੀ ਹੋਊਗੀ ਤਾਂ ਕਦੇ ਨਾ ਕਦੇ ਤੁਸੀਂ ਉਸ ਚੀਜ਼ 'ਚ ਕਾਮਯਾਬ ਜ਼ਰੂਰ ਹੋਵੋਗੇ। ਸੋ ਧੰਨਵਾਦ। ਅੱਜ ਦੇ ਵਲੌਗ ਵਿੱਚ ਇੰਨੀਆਂ ਗੱਲਾਂ ਬਾਤਾਂ। ਸੋ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ 'ਚ। Bye bye.